ਜੇ ਤੁਹਾਨੂੰ ਲੱਗਦਾ ਹੈ ਕਿ ਸਾਬਤ ਮੂੰਗ ਦਾਲ ਸਵਾਦ ਨਹੀਂ ਬਣਦੀ, ਇੱਕ ਵਾਰੀ ਇਹ ਕੁੱਕਰ ਦੇ ਸਟਾਈਲ ਵਿੱਚ ਦਾਲ ਬਣਾ ਕੇ ਦੇਖੋ, ਬਹੁਤ ਹੀ ਵਧੀਆ ਅਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਤੁਹਾਨੂੰ ਅੱਜ ਦਿਖਾਵਾਂਗੇ ਕੁੱਕਰ ਵਿੱਚ ਮੂੰਗ ਦਾਲ ਦੀ ਰੈਸਪੀ, ਤੇ ਵੀਡੀਓ ਨਾਲ ਬਣੇ ਰਹੋ। ਇੱਧਰ ਆਪਾਂ ਇੱਕ ਕਟੋਰੀ ਦਾਲ ਲਈ, ਇਹ ਪੌਣੀ ਕਟੋਰੀ ਦਾਲ ਹੈ ਜਿਹੜੀ ਆਪਾਂ ਧੋ ਕੇ ਰੱਖ ਲਈ ਹੈ, ਤੇ ਤੁਸੀਂ 2-3 ਘੰਟੇ ਭਿਉਂ ਵੀ ਸਕਦੇ ਸੀ। ਇੱਧਰ ਆਪਾਂ ਕੁੱਕਰ ਲੈ ਲਿਆ, ਕੁੱਕਰ ਵਿੱਚ ਆਪਾਂ ਦਾਲ ਪਾਵਾਂਗੇ, ਹਰੀਆਂ ਮਿਰਚਾਂ ਪਾਵਾਂਗੇ 3-4 ਆਪਾਂ, ਛਿੱਲਿਆ ਹੋਇਆ ਲਸਣ ਦੀਆਂ ਕਲੀਆਂ, ਕੱਟਿਆ ਹੋਇਆ ਬਰੀਕ ਅਦਰਕ ਤੇ ਇੱਕ ਟਮਾਟਰ ਕੱਟਿਆ ਹੋਇਆ ਇਹਦੇ ਵਿੱਚ ਪਾਵਾਂਗੇ। ਨਮਕ, ਲਾਲ ਮਿਰਚ ਆਪਣੇ ਹਿਸਾਬ ਨਾਲ ਪਾਵਾਂਗੇ, ਅੱਗੇ ਹਰੀਆਂ ਪਾਈਆਂ, ਹਲਦੀ ਪਾਊਡਰ। ਤੇ ਜਿਹੜੀ ਕਟੋਰੀ ਆਪਾਂ ਦਾਲ ਦੀ ਪੌਣੀ ਲਈ ਸੀਗੀ, ਉਹੀ ਆਪਾਂ 2 ਕਟੋਰੀਆਂ ਪਾਣੀ ਦੀਆਂ ਐਡ ਕਰਾਂਗੇ। ਦੇਖੋ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਲਗਾ ਕੇ 2 ਤੋਂ 3 ਸੀਟੀਆਂ ਲਗਾਵਾਂਗੇ। ਇਹ ਦਾਲ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੋ ਜੂਗੀ। ਤੇ ਦੇਖੋ, ਆਪਣੀ ਦਾਲ ਪੱਕ ਕੇ ਤਿਆਰ ਹੋ ਗਈ ਆ। ਆਪਾਂ 3 ਸੀਟੀਆਂ ਹੀ ਲਵਾਈਆਂ ਸੀ, ਫਿਰ ਆਪਾਂ ਰੈਸਟ ਵਾਸਤੇ ਛੱਡ ਦਿੱਤੀ ਸੀ ਤੇ ਭਾਫ ਇਹਦੀ ਨਿਕਲ ਗਈ। ਤੇ ਦੇਖੋ, ਆਪਣੀ ਦਾਲ ਬਣ ਕੇ ਤਿਆਰ ਹੋ ਗਈ। ਤੇ ਇਹਦੇ ਵਿੱਚ ਆਪਾਂ ਗਰਮ ਪਾਣੀ ਐਡ ਕਰਕੇ ਤੇ ਆਪਾਂ ਦਾਲ ਆਪਣੇ ਹਿਸਾਬ ਨਾਲ ਪਤਲੀ ਜਾਂ ਸੰਘਣੀ ਕਰ ਸਕਦੇ ਹਾਂ। ਇੱਧਰ ਆਪਾਂ ਇਹਨੂੰ ਥੋੜ੍ਹੀ ਦਾਲ ਨੂੰ ਮੱਧ ਲਵਾਂਗੇ ਤਾਂ ਕਿ ਦਾਲ ਆਪਣੀ ਇੱਕ ਸਾਰ ਹੀ ਹੋ ਜਾਵੇ। ਦੇਖੋ, ਕਿੰਨੀ ਵਧੀਆ ਆਪਣੀ ਦਾਲ ਮੱਧ ਕੇ ਤਿਆਰ ਹੋ ਗਈ ਹੈ। ਤੇ ਆਪਾਂ ਇਹਦੇ 'ਚ ਪਾਣੀ ਐਡ ਕਰਾਂਗੇ ਜਿੰਨੇ ਕੇ ਹਿਸਾਬ ਨਾਲ ਆਪਾਂ ਇਹਨੂੰ ਪਤਲੀ ਜਾਂ ਸੰਘਣੀ ਰੱਖਣੀ ਹੈ। ਦੇਖੋ, ਇਸ ਤਰ੍ਹਾਂ ਦੀ ਆਪਣੀ ਦਾਲ ਰੈਡੀ ਹੈ। ਤੇ ਹਰੀਆਂ ਮਿਰਚਾਂ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਵਾਂਗੇ। ਤੇ ਇਹਨੂੰ ਹੁਣ ਆਪਾਂ 1 ਤੋਂ 2 ਉਬਾਲੇ ਆਉਣਗੇ। ਇੱਧਰ ਕੜਾਹੀ ਵਿੱਚ ਆਪਾਂ ਤੇਲ ਲਿਆ, ਜੀਰਾ ਚਟਕਣ ਤੋਂ ਬਾਅਦ ਇਹਦੇ ਵਿੱਚ ਆਪਾਂ ਲਸਣ ਅਤੇ ਅਦਰਕ ਪਾਇਆ, ਕੱਟਿਆ ਹੋਇਆ ਬਰੀਕ ਪਿਆਜ਼ ਪਾਇਆ। ਜਦੋਂ ਤੜਕਾ ਲੱਗਦਾ ਤਾਂ ਦਾਲ ਬਹੁਤ ਟੇਸਟੀ ਬਣ ਜਾਂਦੀ ਹੈ ਦਾਲ ਤੜਕੇ ਨਾਲ। ਤੇ ਦੇਖੋ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਟਮਾਟਰ ਪਾਵਾਂਗੇ ਤੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਿੰਨੇ ਤੀਕ ਆਪਣੀ ਦਾਲ ਉਬਲਦੀ, ਇੰਨੇ ਚਿਰ ਆਪਣਾ ਤੜਕਾ ਤਿਆਰ ਹੁੰਦਾ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ ਤੇ ਦਾਲ 'ਚ ਆਪਾਂ ਘੱਟ ਪਾਇਆ ਸੀ ਤਾਂ ਕਿ ਇਹਦੇ ਵਿੱਚ ਪਿਆਜ਼ ਆਪਣੇ ਚੰਗੀ ਤਰ੍ਹਾਂ ਪੱਕ ਜਾਣ ਨਮਕ ਨਾਲ ਤੇ ਬਹੁਤ ਜਲਦੀ ਇਹ ਸੋਫਟ ਹੋ ਜਾਂਦੇ ਆ। ਦੇਖੋ, ਆਪਣਾ ਮਸਾਲਾ ਕਿੰਨਾ ਵਧੀਆ ਪੱਕ ਕੇ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਦਾਲ ਮਿਕਸ ਕਰ ਦੇਵਾਂਗੇ।
ਦੇਖੋ, ਆਪਾਂ ਸਾਰੀ ਦਾਲ ਇਹਦੇ ਵਿੱਚ ਪਾ ਕੇ ਤੇ ਇਸ ਤਰ੍ਹਾਂ ਤੜਕੇ ਵਿੱਚ ਮਿਕਸ ਕਰ ਦੇਵਾਂਗੇ ਤੇ ਇਹ ਆਪਣੀ ਦਾਲ ਕਿੰਨੀ ਵਧੀਆ ਰੈਡੀ ਹੋ ਗਈ ਹੈ ਖਾਣ ਵਾਸਤੇ। ਤੁਸੀਂ ਇਹਨੂੰ ਚਾਵਲਾਂ ਨਾਲ ਜਾਂ ਰੋਟੀ ਨਾਲ ਖਾ ਸਕਦੇ ਹੋ। ਚਾਵਲਾਂ ਨਾਲ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਪਤਲੀ ਜਾਂ ਸੰਘਣੀ ਰੱਖ ਸਕਦੇ ਹੋ। ਦੇਖੋ, ਕਿੰਨੀ ਵਧੀਆ ਆਪਣੀ ਦਾਲ ਬਣ ਕੇ ਤਿਆਰ ਹੋਈ ਹੈ। ਤੇ ਜੇ ਤੁਹਾਨੂੰ ਇਹ ਦਾਲ ਦੀ ਰੈਸਪੀ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਦਾਲ ਕਿਸ ਤਰ੍ਹਾਂ ਦੀ ਲੱਗੀ ਤੇ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ ਦਾਲ। ਦੇਖੋ, ਆਪਣੀ ਦਾਲ ਵੀਡੀਓ ਵਿੱਚ ਇਸ ਤਰ੍ਹਾਂ ਨਹੀਂ ਕਲਰ ਸੀ ਆਪਣੀ, ਬਹੁਤ ਵਧੀਆ ਇਸ ਤਰ੍ਹਾਂ ਆਪਣੀ ਦਾਲ ਬਣ ਕੇ ਰੈਡੀ ਹੋਈ ਹੈ। ਦੇਖੋ, ਇਹ ਆਪਣੀ ਸਿੰਪਲ ਜਿਹੀ ਦਾਲ ਹੈਗੀ ਹੈ ਜੋ ਆਪਾਂ ਪੰਜਾਬੀ ਸਟਾਈਲ ਨਾਲ ਬਣਾਈ ਹੈ। ਇਹ ਢਾਬਾ ਜਾਂ ਤੁਸੀਂ ਲੰਗਰ ਵਾਲੀ ਵੀ ਦਾਲ ਕਹਿ ਸਕਦੇ ਹੋ। ਇਹ ਸਿੰਪਲ ਰੋਟੀ, ਪੂਰੀ, ਪਰੌਂਠੇ ਨਾਲ ਬਹੁਤ ਹੀ ਵਧੀਆ ਲੱਗੂਗੀ ਆਪਣੀ ਦਾਲ। ਪਲੀਜ਼ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਨਾ। ਧੰਨਵਾਦ ਜੀ ਤੁਹਾਡਾ।